ਨਾ ਰੱਖਿਆ ਕਰੋ। ਕਈ ਵੀਰ ਪੁੱਛਦੇ ਲਾਇਸੈਂਸ ਨਹੀਂ, ਲਾਇਸੈਂਸ ਕਰਨੇ ਕੀ ਤੁਸੀਂ? ਤੇ ਠੇਕਾ ਲਿਆ ਵੀ ਪੱਗਾਂ ਵਾਲੇ ਲਾਇਸੈਂਸ ਰੱਖਣ ਤੇ ਮੋਨੇ ਜਿੱਧਰ ਮਰਜ਼ੀ ਤੁਰੇ ਫਿਰਨ। ਸਿੰਘ ਨਾਮ ਵਾਲਾ ਭਾਵੇਂ ਕੋਈ ਦਾੜ੍ਹੀ ਕੱਟਿਆ ਵੀ ਹੈ, ਬੇਨਤੀ ਕਰਾਂਗਾ ਲਾਇਸੈਂਸਾਂ ਦੀ ਉਡੀਕ ਨਾ ਕਰੋ, ਹਥਿਆਰ ਜਿੱਥੋਂ ਲੈ ਸਕਦੇ ਆ ਲਓ। ਕਈ ਵੀਰ ਕਹਿੰਦੇ ਆ ਜੀ ਸਾਨੂੰ ਰੱਖਣ ਨਹੀਂ ਦਿੰਦੇ, ਖੋਹ ਕੇ ਲੈ ਜਾਂਦੇ ਆ। ਸ਼ੇਰ ਦਾ ਪੁੱਤ ਹੁੰਦਾ ਜੰਗਲ ਵਿੱਚ, ਤੇ ਜੰਗਲ ਦੇ ਜਾਨਵਰ ਤੇ ਪੰਛੀ ਇਕੱਠੇ ਹੋ ਕੇ ਸ਼ੇਰ ਨੂੰ ਕਹਿਣ ਤੂੰ ਇੱਥੋਂ ਨਿਕਲ ਜਾ, ਤੇ ਸ਼ੇਰ ਦਾ ਪੁੱਤ ਉੱਥੋਂ ਪੂਛ ਚੱਡਿਆਂ 'ਚ ਪਾ ਕੇ ਨਿਕਲ ਜਾਵੇ, ਸ਼ੇਰ ਦਾ ਪੁੱਤ ਕਹਾਉਣ ਦਾ ਹੱਕਦਾਰ ਹੈ। ਉਹ ਸਿੰਘ ਨਾ ਹੋਵੇ ਤੇ ਕੋਲੇ ਹਥਿਆਰ ਵਧੀਆ ਹੋਵੇ, ਰੌਂਦ ਹੋਣ ਨਵੇਂ, ਆਉਂਦੇ ਦੋ ਹੱਥੀਂ ਚੁੱਕ ਕੇ ਤੇ ਝੋਲੀ 'ਚ ਪਾ ਲਏ, ਜੰਮਿਆ ਕਾਹਦੇ ਵਾਸਤੇ ਸਿੱਖ ਦੇ ਘਰੇ? ਸ਼ੇਰਾਂ ਦੇ ਪੁੱਤ ਹੋ। ਆਹ ਹਥਿਆਰ ਰੱਖ ਕੇ ਧੀ ਭੈਣ ਦੀ ਇੱਜ਼ਤ ਲੁੱਟਣੀ, ਕਿਸੇ ਦਾ ਘਰ ਸਾੜਨਾ, ਕਿਸੇ ਨੂੰ ਗੁੰਮਰਾਹ ਕਰਕੇ ਤੰਗ ਕਰਨਾ, ਕਿਸੇ ਦਾ ਘਿਰਾਓ ਕਰਕੇ ਤੇ ਵਾਰ ਕਰਨਾ, ਕਿਸੇ ਦੀ ਬੇਇੱਜ਼ਤੀ ਕਰਨੀ, ਇਹ ਸਿੱਖ ਵਾਸਤੇ ਬਹੁਤ ਹੀ ਵੱਡਾ ਪਾਪ ਹੈ। ਪਰ ਹਥਿਆਰ ਰੱਖ ਕੇ ਆਪਣੀ ਇੱਜ਼ਤ ਲੁਟਾਈ ਜਾਣਾ ਉਦੋਂ ਵੀ ਵੱਡਾ ਪਾਪ ਹੈ। ਕਿਹਨੂੰ ਉਡੀਕਦੇ ਆ? ਅੱਜ ਵੀ ਪ੍ਰੇਮੀ ਆਏ ਸੀ, ਇੱਕ ਪਰਸੋਂ ਆ ਗਿਆ, ਕਹਿਣ ਲੱਗਾ ਸੰਤ ਜੀ ਸਾਨੂੰ ਕੋਈ ਅਗਵਾਈ ਨਹੀਂ ਦਿੰਦਾ, ਅਸੀਂ ਫੋਟੇ ਚੁੱਕ ਦਿਆਂਗੇ, ਫਿਕਰ ਨਾ ਕਰ ਤੂੰ। ਬੜਾ ਸਰੀਰ ਮੋਟਾ, ਮੇਰੇ ਨਾਲੋਂ ਤਿੰਨ ਚਾਰ ਗੁਣਾ ਮੋਟਾ ਹੀ, ਮੈਂ ਸੁਗਰੂ ਜਿਹਾ ਹੈ। ਮੈਂ ਉਹਨੂੰ ਬੇਨਤੀ ਕੀਤੀ ਵੀ ਤੇਰੇ ਚ ਰੜਕ ਹੈਗੀ, ਕੋਈ ਅਣਖ ਹੈਗੀ, ਕੋਈ ਮਾਂ ਪਿਓ ਦਾ ਹੈ? ਕਹਿਣ ਲੱਗਾ ਜੀ ਕਰੜਾ ਬੜਾ ਤੂੰ। ਮੈਂ ਕਰੜਾ ਤਾਂ ਤੂੰ ਕੀ ਕਿਹਾ? ਕਹਿੰਦਾ ਦੱਸੋ। ਮੈਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਅੱਗਾਂ ਲਾਈਆਂ, ਜਿਨ੍ਹਾਂ ਨੇ ਭੈਣਾਂ ਨੰਗੀਆਂ ਕਰਕੇ ਸਿੱਖਾਂ ਦੀ ਇੱਜ਼ਤ ਲੁੱਟੀ ਹੈ, ਜਾਂ ਉਹਨਾਂ ਨੂੰ ਗੱਡੀ ਚੜਾ ਕੇ ਆਓ, ਮੈਂ ਸਾਂਭੂਗਾ, ਸਟੇਜ ਤੋਂ ਕਹਿੰਦਾ। ਇਹ ਠੀਕ ਆ, ਜਕਾਰਾ ਛੱਡ ਦਿੱਤਾ, ਕੱਲੇ ਜਕਾਰੇ ਨਾਲ ਮੈਂ ਯਕੀਨ ਕਰਨ ਵਾਲਾ ਨਹੀਂ, ਕੁਝ ਕਰਕੇ ਵਿਖਾਓ। ਇਹ ਨੇਤਾ ਪ੍ਰਤੀ ਇੱਥੇ ਸੁਨੇਹੇ ਆਈ ਜਾਂਦੇ ਆ, ਆਹ ਤਾਰ ਆ ਗਈ ਆ, ਮੈਂ ਕਿਹੜਾ ਪ੍ਰਾਈਮ ਮਿਨਿਸਟਰ ਹੈ, ਰਾਸ਼ਟਰਪਤੀ ਆ ਮੈਂ ਕੋਈ ਤੁਹਾਡਾ ਤੁਹਾਡਾ ਚੌਕੀਦਾਰ ਆ, ਜੋੜੇ ਝਾੜਨ ਵਾਲਾ ਛੋਟਾ ਜਿਹਾ ਸੇਵਕ। ਪਰ ਉਹਨਾਂ ਨੇ ਤਾਰ ਭੇਜੀ ਕਿ ਇਹਦੇ ਬਾਰੇ ਕੁਝ ਕਰੋ। ਇਹਦੇ ਬਾਰੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਮਤਾ ਖਿਆਲ ਕਰੋ, ਇਕੱਲਾ ਡਿਕਟੇਟਰ ਜਾਂ ਭਿੰਡਰਾਂਵਾਲਿਆਂ ਨੂੰ ਕੁਝ ਕਰੇਗਾ। ਜਿੱਥੇ ਜਿੱਥੇ ਬੈਠੇ ਹੋ, ਆਪਣੀ ਅਣਖ ਤੇ ਗੈਰਤ ਨੂੰ ਸੰਭਾਲਣ ਵਾਸਤੇ, ਆਪਣੀ ਇੱਜ਼ਤ ਤੇ ਧਰਮ ਨੂੰ ਬਰਕਰਾਰ ਰੱਖਣ ਵਾਸਤੇ ਹਰ ਇੱਕ ਸਿੱਖ ਨੂੰ ਆਪੋ ਆਪਣੇ ਥਾਵਾਂ ਤੇ ਖੜੋ ਕੇ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ ਹੈ, ਤਾਂ ਕੁਝ ਬਣੇਗਾ। ਤੇ ਉਡੀਕਦੇ ਰਹਿੰਦੇ ਆ, ਬਾਬਾ ਜੀ ਇਧਰੋਂ ਆ ਹੋ ਗਿਆ। ਜਿੰਨੇ ਬੰਦੇ ਆਉ, ਜੇ ਤਾਂ ਆਪਾਂ ਪੁੱਤਰ ਗੁਰੂ ਦੇ ਤੇ ਸ਼ਹੀਦਾਂ ਦੇ ਡੁੱਲੇ ਖੂਨ ਵਾਲਾ ਪਿਆਰ ਤੇ ਸਤਿਗੁਰੂ ਦੇ ਸਿੱਖ, ਫੇਰ ਤਾਂ ਬਾਣੀ ਪੜ੍ਹੋ ਤੇ ਕਰੜਾ ਪ੍ਰਚਾਰ ਕਰੋ, ਡਟ ਕੇ ਕਰੋ, ਸੱਚਾਈ ਦਾ ਝੂਠਾ ਨਹੀਂ, ਕਿਸੇ ਦੇ ਚਿੱਕੜ ਨਾ ਸੁੱਟੋ। ਤੇ ਜੇ ਆਪਾਂ ਗੁਰੂ ਦੇ ਸਿੱਖ ਨਹੀਂ ਤੇ ਸਿੱਖਾਂ ਦੇ ਪੁੱਤਰ ਨਹੀਂ, ਤੇ ਫੇਰ ਮੈਂ ਸਟੇਜ ਤੋਂ ਕੁਝ ਕਹਿੰਦੇ ਨੇ, ਫਿਰ ਜਿਹੜਾ ਵੀ ਕਰੋਗੇ ਤੁਹਾਨੂੰ ਪਤਾ ਹੋਊਗਾ। ਪਰ ਜਦੋਂ ਤੱਕ ਮਰਨਾ ਨਹੀਂ ਮੰਨਦੇ, ਤਦੋਂ ਤੱਕ ਗੁਲਾਮੀ ਗਲੋਂ ਲਹਿਣੀ ਨਹੀਂ, ਤੇ ਜਦੋਂ ਤੱਕ ਗੁਲਾਮੀ ਗਲੋਂ ਲਹਿੰਦੀ ਨਹੀਂ, ਤਦੋਂ ਤੱਕ ਕਿੰਨਾ ਕਹੀ ਚੱਲੋ, ਅਸੀਂ ਵਾਰਨਿੰਗ ਦਿੰਦੇ ਆ, ਅਸੀਂ ਨਿਖੇਧੀ ਕਰਦੇ ਆ, ਇਹਦੇ ਗੰਭੀਰ ਸਿੱਟੇ ਨਿਕਲਣਗੇ। ਸਰਕਾਰ ਨੂੰ ਸੋਚ ਲੈਣਾ ਚਾਹੀਦਾ। ਸਰਕਾਰ ਨੂੰ ਕੀ ਸੋਚਣਾ ਚਾਹੀਦਾ? ਸੋਚਣਾ ਸਾਨੂੰ ਚਾਹੀਦਾ। ਸਰਕਾਰ ਤਾਂ ਸੋਚੀ ਜਾਂਦੀ ਵੀ ਇਹਨਾਂ ਦੀ ਇੱਜ਼ਤ ਲੁੱਟੋ ਤੇ ਇਹਨਾਂ ਨੂੰ ਜਲੀਲ ਕਰੋ। ਇਹ ਤਾਂ ਸਾਨੂੰ ਸੋਚਣਾ ਚਾਹੀਦਾ ਸੀ ਜਲੀਲਗੀ ਤੋਂ ਕਿਵੇਂ ਬਚਣਾ। ਸੋ ਸਾਰੇ ਮਿਲ ਕੇ ਰਹੋ, ਧੱਕਾ ਕਿਸੇ ਨਾਲ ਕਰੋ ਨਾ, ਇੱਜ਼ਤ ਆਪਣੀ ਲੁੱਟਣ ਨਾ ਦਿਓ, ਸ਼ਰਾਬ ਛੱਡੋ, ਨਸ਼ੇ ਦਾ ਤਿਆਗ ਕਰੋ, ਕੇਸ ਦਾੜ੍ਹਾ ਸਾਫ਼ ਰੱਖੋ, ਅੰਮ੍ਰਿਤ ਛਕੋ, ਪੰਥ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰੋ ਤੇ ਹਥਿਆਰ ਚੰਗੇ ਤੋਂ ਚੰਗਾ ਰੱਖੋ। ਜਿਹੜਾ ਇੱਜ਼ਤ ਲੁੱਟਣ ਆਵੇ ਉਹਨੂੰ ਗੱਡੀ ਚੜ੍ਹਾ ਕੇ ਗੁਰੂ ਅੱਗੇ ਅਰਦਾਸ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਜ ਅਕਾਲੀ ਪੱਤਰਕਾਰ ਦੇ ਪਹਿਲੇ ਪੇਜ ਤੇ ਗੁਰਦਾਸਪੁਰ ਤੋਂ ਖਬਰ ਲੱਗੀ ਹੋਈ ਹੈ। ਸੀਆਈਡੀ ਵਾਲਿਓ, ਪਤਾ ਨਹੀਂ ਬਦਕਿਸਮਤੀ ਹੈ ਕੋਈ ਤੁਹਾਡੀ ਵੀ ਤੇ ਸਾਡੀ ਸਿੱਖ ਕੌਮ ਦੀ ਵੀ, ਇੱਥੋਂ ਪ੍ਰਚਾਰ ਸੁਣ ਕੇ ਜਾ ਕੇ ਦੱਸਦੇ ਕਿਉਂ ਨਹੀਂ? ਖਬਰ ਛਪਾ ਦਿੱਤੀ ਤੇ ਭਿੰਡਰਾਂਵਾਲਿਆਂ ਦੇ ਸਾਥੀਆਂ ਨੂੰ ਪਕੜ ਕੇ ਮਾਰਨਾ ਸ਼ੁਰੂ ਕਰ ਦਿਓ, ਨਿਹੰਗ ਸਿੰਘਾਂ ਦੀਆਂ ਛਾਉਣੀਆਂ ਤੇ ਕਬਜ਼ਾ ਕਰ ਲਓ। ਇਹ ਸਿਆਹੀ ਨਾਲ ਤਾਂ ਲਿਖ ਦਿੱਤਾ ਤੇ ਪ੍ਰੈਸ ਵਿੱਚ ਅਖਬਾਰ ਨਾਲ ਛਪ ਗਿਆ ਤੇ ਅਫੀਸਰ ਦਾ ਨਾਂ ਦੇ ਦਿੰਦੇ ਤੇ ਚੰਗੀ ਗੱਲ ਸੀ ਕਿ ਖੋਜ ਨਾ ਕਰਨੀ ਪੈਂਦੀ, ਹੁਣ ਕਿਸੇ ਨੂੰ ਭਾਲਣਾ ਪਊ। ਉਹ ਕਹਿ ਦਿੱਤਾ ਕਿ ਕਿਸੇ ਸੀਨੀਅਰ ਅਫੀਸਰ ਨੇ ਕਿਹਾ ਕਿ ਇਹ ਕਬਜ਼ਾ ਕਰਨਾ ਹੈ। ਅਸੀਂ ਕਦੋਂ ਕਹਿੰਦੇ ਨਾ ਕਰੋ? ਨਿਹੰਗ ਸਿੰਘਾਂ ਦੀਆਂ ਛਾਉਣੀਆਂ ਤੇ ਵੀ ਪਹਿਲਾਂ ਇਹਨਾਂ ਨੂੰ ਕਬਜ਼ੇ 'ਚ ਲੈ ਲਈਏ, ਫਿਰ ਹੌਲੀ ਹੌਲੀ ਦਰਬਾਰ ਸਾਹਿਬ ਵੱਲ ਚੱਲਾਂਗੇ। ਸੀਨੀਅਰ ਅਫੀਸਰ ਨੇ ਫੈਸਲਾ ਕੀਤਾ ਹੈ। ਸੀਆਈਡੀ ਵਾਲਿਓ, ਉਹਨਾਂ ਨੂੰ ਕਹਿ ਦਿਓ ਕਿ ਕਸਰ ਨਾ ਕੋਈ ਛੱਡਿਓ। ਮੇਰੀ ਜ਼ਿੰਦਗੀ ਰਹਿ ਗਈ ਤੇ ਮੈਂ ਬਾਹਰ ਆ ਗਿਆ, ਮੈਂ ਤਾਂ ਛੱਡਣੀ ਨਹੀਂ। ਮੈਂ ਆਪਣਾ ਹੱਕ ਜ਼ਰੂਰ ਲੈਣਾ। ਜਿਨ੍ਹਾਂ ਲੋਕਾਂ ਨੇ ਸਾਡੀਆਂ ਭੈਣਾਂ ਦੀ ਇੱਜ਼ਤ ਲੁੱਟੀ ਹੈ, ਸਾਡੇ ਇਸ਼ਟ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗ ਲਾਈ ਹੈ, ਜਿਨ੍ਹਾਂ ਲੋਕਾਂ ਨੇ ਮਜ਼ਲੂਮਾਂ ਦਾ ਖੂਨ ਪੀਤਾ ਹੈ, ਕੁਲਵੰਤ ਸਿੰਘ ਨਾਗੋਕਿਆ ਵਾਲੇ ਦੇ ਪੇਟ ਵਿੱਚ ਦੀ ਸੀਖਾਂ ਲੋਹੇ ਦੀਆਂ ਤੱਤੀਆਂ ਕਰ ਕਰ ਲੰਘਾਈਆਂ, ਗੁਰਮੀਤ ਸਿੰਘ ਧੂੜਕੋਟ ਵਾਲੇ ਦੇ ਨਹੁੰ ਤੋੜ ਤੋੜ ਕੇ ਤੇ ਖਾਲਸਾ ਜੀ ਲੂਣ ਪਾ ਕੇ ਤੇ ਉੱਪਰੋਂ ਟਾਕੀਆਂ ਵੱਢੀਆਂ, ਸੀਤਲ ਸਿੰਘ ਵਰਗੇ ਫੌਜੀ ਸਿੱਖ ਦੇ ਉਹਦੀਆਂ ਅੱਖਾਂ ਵਿੱਚ ਮਿਰਚਾਂ ਪਾਈਆਂ, ਉਹਦੇ ਪੇਟ ਵਿੱਚ ਮਿਰਚਾਂ ਪਾਈਆਂ, ਉਹਦੀਆਂ ਬਾਹਾਂ ਚੀਰ ਕੇ ਉੱਪਰ ਲੂਣ ਪਾਇਆ, ਹੋਰ ਅਨੇਕ ਪ੍ਰਕਾਰ ਦੇ ਤਸੀਹੇ ਜੰਤ ਐਸੇ ਗੁਰਸਿੱਖਾਂ ਨੂੰ ਦਿੱਤੇ ਹੈ। ਤੇ ਇੱਕ ਮਹਿਤਾ ਤੇ ਦੋ ਚਾਰ ਛਾਉਣੀਆਂ ਤੇ ਕਿਤੇ ਪਹਿਲਾਂ ਤਾਂ ਰੱਬ ਕਿਰਪਾ ਕਰੇ, ਇੱਕ ਕਹਾਵਤ ਜੀ ਹੈ, ਕਿਸੇ ਅੰਨ੍ਹੇ ਦੇ ਪੈਰ ਹੇਠਾਂ ਬਟੇਰਾ ਆ ਗਿਆ, ਆਂਹਦਾ ਨਿੱਤ ਮਾਸ ਨਾਲ ਹੀ ਰੋਟੀ ਖਾਇਆ ਕਰਾਂਗੇ। ਇਹਨਾਂ ਨੂੰ ਇੱਕ ਛਾਉਣੀ ਤੇ ਕਬਜ਼ਾ ਕਰਨ ਦਾ ਟਾਈਮ ਮਿਲ ਗਿਆ। ਇਹਨਾਂ ਦੇ ਚਿੱਤ ਦਾ ਜਿੱਥੇ ਜੀ ਕੀਤਾ ਜਾ ਕੇ ਗੁਰਦੁਆਰਾ ਨੱਪ ਲਵਾਂਗੇ, ਕਿਤੇ ਹੱਥ ਵਿੜੇ ਤੁਹਾਨੂੰ ਪਤਾ ਲੱਗੇਗਾ। ਪਰ ਖਾਲਸਾ ਜੀ, ਇਕੱਲੀਆਂ ਗੱਲਾਂ ਨਾਲ ਨਹੀਂ ਸਰਨਾ। ਜਿਤਨਾ ਗੁਰੂ ਕੇ ਸਿੱਖ ਬੈਠੇ ਹੋ, ਔਰ ਸਥਾਨ ਤੇ ਵੇਖ ਲਓ ਕਿਹੜੇ ਤੇ ਬੈਠੇ ਹੈ। ਬਾਹਾਂ ਇੱਥੇ ਬਹੁਤ ਵਾਰਾਂ ਤੁਸੀਂ ਖੜੀਆਂ ਕੀਤੀਆਂ ਤੇ ਮੈਂ ਕਰਵਾਈਆਂ। ਇੱਥੇ ਬਾਹਾਂ ਖੜੀਆਂ ਕਰ ਜਾਂਦੇ ਤੇ ਉੱਥੇ ਜਾ ਕੇ ਚੱਪਲੀਆਂ ਝਾੜਨ ਲੱਗ ਪੈਂਦੇ, ਅਣਖ ਦਾ ਕੰਮ ਹੈ।
ਇਹ ਜਿਹੜੀਆਂ ਇੰਦਰਾ ਦੀਆਂ ਚੱਪਲੀਆਂ ਝਾੜਨੀਆਂ ਸ਼ੁਰੂ ਕੀਤੀਆਂ ਗੱਲਾਂ ਨਾਲ, ਇਹ ਸਿੱਖਾਂ ਦਾ ਕੰਮ ਨਹੀਂ। ਸਿੱਖ ਦਾ ਕੰਮ ਹੈ ਅਣਖ ਨਾਲ ਰਹਿਣਾ, ਅਣਖ ਨਾਲ ਜਿਉਣਾ, ਆਪਣਾ ਹੱਕ ਪ੍ਰਾਪਤ ਕਰਨਾ, ਕਿਸੇ ਦਾ ਹੱਕ ਖੋਹਣਾ ਨਹੀਂ। ਮਜ਼ਲੂਮ ਤੇ ਤਰਸ ਕਰਨਾ, ਜ਼ਾਲਮ ਨੂੰ ਸੋਧਾ ਲਾਉਣਾ। ਓਏ ਉਸ ਗੁਰੂ ਦੇ ਸਿੱਖ ਹੋਈਏ, ਇੱਥੇ ਕੁਝ ਹੋਰ ਕਹੀਏ ਤੇ ਬਾਹਰ ਜਾ ਕੇ ਕੁਝ ਆਪਣੀ ਬੋਲੀ ਹੋਰ ਹੋਵੇ, ਤਾਂ ਗਵਰਨਮੈਂਟ ਤੇ ਕੋਈ ਅਸਰ ਨਹੀਂ। ਆਪਣੇ ਡੇਢ ਸੌ ਤੋਂ ਵੱਧ ਸ਼ਹੀਦ ਹੋ ਗਏ ਐ। ਕਦੇ ਕਿਸੇ ਸਿੱਖ ਨੇ ਬੱਸ ਵਿੱਚੋਂ, ਗੱਡੀ ਵਿੱਚੋਂ ਰਸਤੇ ਤੇ ਜਾਂਦਿਆਂ ਨੂੰ ਪਕੜ ਕੇ ਕਿਸੇ ਹਿੰਦੂ ਨੂੰ ਕੁੱਟਮਾਰ ਕਦੇ ਕਿਸੇ ਸਿੱਖ ਨੇ ਕੀਤੀ ਹੈ? ਉਹ ਪਤਾ ਨਹੀਂ ਕਿਹੜੇ ਕਿਸੇ ਪ੍ਰੇਮੀ ਨੇ, ਪਤਾ ਨਹੀਂ ਕੀਤਾ ਜਾਂ ਨਹੀਂ ਕੀਤਾ, ਗੁਰੂ ਜਾਣੇ। ਬੰਬ ਧਮਾਕਾ ਹੋ ਗਿਆ ਵਰਿੰਦਰ ਦੇ ਦਫ਼ਤਰ ਵਿੱਚ ਤੇ ਦੋ ਹਿੰਦੂ ਚੜ੍ਹਾਈ ਕਰ ਗਏ। ਚੜ੍ਹਾਈ ਦਫ਼ਤਰ 'ਚ ਕੀਤੀ, ਸ਼ਰਾਰਤ ਦਾ ਪਤਾ ਕੋਈ ਨਹੀਂ ਕਿਹਨੇ ਕੀਤੀ ਹੈ। ਰੇਲ ਗੱਡੀਆਂ ਖਲਿਆਰ ਕੇ ਤੇ ਮੁਸਾਫਰਾਂ ਵਿੱਚੋਂ ਚੁਣ ਚੁਣ ਕੇ ਸਿੱਖਾਂ ਨੂੰ ਕੁੱਟਿਆ ਤੇ ਉਹ ਕੁੱਟ ਖਾ ਕੇ ਪੱਗਾਂ ਲੁਹਾ ਕੇ ਇੱਥੇ ਮੇਰੇ ਕੋਲ ਆ ਕੇ, ਸੰਤ ਜੀ ਸਾਨੂੰ ਕੁੱਟਿਆ। ਮੈਂ ਚੰਗਾ ਹੋਰ ਸੋਧਾ ਲਾ ਲੈਣ ਦੇਣਾ ਚਾਹੀਦਾ ਥੋੜਾ ਜਿਹਾ। ਉਹ ਸਿੱਖ ਦਾ ਪੁੱਤ ਭੇੜ ਤੋਂ ਲੱਤਾਂ ਖਾ ਕੇ ਇੱਥੇ ਸਾਡੇ ਕੋਲੇ ਆ ਜਾਵੇ, ਸਿੱਖ ਹੋਣ ਦਾ ਹੱਕਦਾਰ ਹੈ। ਪੁਲਿਸ ਨਾਲ ਨਹੀਂ ਟੱਕਰ ਤੁਸੀਂ ਲੈ ਸਕਦੇ, ਵੱਖਰੀ ਗੱਲ ਹੈ। ਉਹ ਉੱਠ ਕੇ ਰੇਹੜੀਆਂ ਵੇਚਦੇ ਵੇਚਦੇ ਦੁਕਾਨ ਤੋਂ ਉੱਠ ਕੇ ਤੇ ਅੰਮ੍ਰਿਤਧਾਰੀ ਸਿੰਘਾਂ ਦੀਆਂ ਕਿਰਪਾਨਾਂ ਇਹ ਲੋਕ ਲਾਹ ਲੈਣ, ਕਾਹਦੀ ਜ਼ਿੰਦਗੀ ਆਪਣੀ? ਸਿੱਖ ਹੋਣ ਦਾ ਕੋਈ ਹੱਕ ਨਹੀਂ ਆਪਾਂ ਨੂੰ। ਇਹ ਸੋਚ ਲਓ ਗੁਰੂ ਕੇ ਸਿੰਘੋ, ਹਾਲਤ ਕੀ ਹੈ। ਤੇ ਆਹ ਜਿਹੜਾ ਕਹਿੰਦੇ ਜੀ ਅਖਬਾਰ ਵਿੱਚ ਆਇਆ ਆ ਗਿਆ, ਇਹਦੀ ਤੁਸੀਂ ਚਿੰਤਾ ਨਾ ਕਰੋ, ਸਤਿਗੁਰੂ ਅੱਗੇ ਅਰਦਾਸ ਕਰੋ, ਮਹਾਰਾਜ ਸਾਨੂੰ ਨਿਸ਼ਚਾ ਬਖਸ਼ਣ ਤੇ ਦ੍ਰਿੜਤਾ ਬਖਸ਼ਣ, ਸਿਰ ਤੇ ਕਿਰਪਾ ਰੂਪੀ ਹੱਥ ਰੱਖਣ। ਕਹਿੰਦੇ ਜ਼ਰੂਰ ਹੈ ਇਸ ਤਰ੍ਹਾਂ ਕਰ ਦੇਣਾ, ਇਸ ਤਰ੍ਹਾਂ। ਹਾਂ, ਇੱਕ ਗੱਲ ਮੈਂ ਸੀਆਈਡੀ ਵਾਲਿਆਂ ਨੂੰ, ਸੀਆਈਡੀ ਵਾਲਿਆਂ ਦੁਆਰਾ ਮਿਲਟਰੀ ਪੁਲਿਸ ਤੇ ਪੀਏਪੀ ਤੇ ਸੀਆਰਪੀ ਵਿੱਚ ਜਾਂ ਹੋਰ ਕਿਸੇ ਮਹਿਕਮੇ ਵਿੱਚ ਵੀ ਸਿੱਖ ਹੈ, ਉਹਨਾਂ ਕੋਲੇ ਪਹੁੰਚਾਉਣੀ ਚਾਹੁੰਦਾ ਹਾਂ। ਉਹ ਜ਼ਰੂਰ ਇਸ ਗੱਲ ਵੱਲ ਧਿਆਨ ਦੇਣ ਜੋ ਸਿੱਖਾਂ ਦੇ ਪੁੱਤਰ ਹੈ। ਜਦੋਂ ਕਿਸੇ ਗੁਰਦੁਆਰੇ ਤੇ ਹਮਲਾ ਹੋਵੇ, ਸਿੰਘ ਨਾਮ ਵਾਲਿਓ ਕਿਸੇ ਥਾਂ ਤੇ ਨੌਕਰੀ ਕਰਦੇ ਹੋ, ਤੁਹਾਨੂੰ ਆਪਣੀ ਅਣਖ ਤੋਂ ਕੰਮ ਲੈਣਾ ਚਾਹੀਦਾ ਹੈ। ਸਿੱਖ ਦੇ ਪੁੱਤਰ ਨੂੰ, ਨਾਨਕ ਨਾਮ ਲੇਵਾ ਗੁਰੂ ਕੇ ਸਿੱਖ ਨੂੰ, ਸਤਿਗੁਰੂ ਗ੍ਰੰਥ ਸਾਹਿਬ ਜੀ ਨੂੰ, ਕੀ ਹੋ ਗਿਆ ਤੈਨੂੰ? ਸਤਿਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਗੁਰਸਿੱਖ ਨੂੰ ਇਸ ਪਾਸੇ ਖਾਲਸਾ ਜੀ ਮੂੰਹ ਨਹੀਂ ਕਰਨਾ ਚਾਹੀਦਾ। ਤੇ ਜਿਹੜੇ ਟੋਪੀਆਂ ਵਾਲੇ ਕਹਿੰਦੇ ਨੇ ਅਸੀਂ ਸਿੱਖਾਂ ਦੀ ਇੱਜ਼ਤ ਲੁੱਟਣੀ ਹੈ, ਸਿੱਖ ਕੋਈ ਵੱਖਰੀ ਕੌਮ ਨਹੀਂ, ਸਿੱਖ ਸਾਡੇ ਵਿੱਚੋਂ ਜੰਮੇ ਹੈ। ਇਹਨਾਂ ਨੂੰ ਦਲ ਮਲ ਦਿਆਂਗੇ, ਪੈਰੀਂ ਲਾ ਦਿਆਂਗੇ। ਉਹਨਾਂ ਦੀ ਭਾਵੇਂ ਲੱਖ ਫੌਜ ਵੀ ਆ ਜਾਵੇ, ਗੁਰੂ ਸਾਹਿਬ ਕਿਰਪਾ ਕਰਨ, ਇੱਕ ਵਾਰ ਖਰਬੂਜਿਆਂ ਨੂੰ ਢੇਰ ਵੇਖਣ ਉਹਨਾਂ ਦੇ ਕਿਵੇਂ ਲੱਗਦੀ ਹੈ। ਇਹ ਬਦਕਿਸਮਤੀ ਸਾਡੀ ਇਹ ਹੈ ਕਿ ਜੇ ਇੱਥੇ ਸੀਆਈਡੀ ਲੈਣ ਆਉਣਾ ਜਾਂ ਪੱਗਾਂ ਵਾਲਿਆਂ ਵਿੱਚੋਂ ਆਉਣਾ। ਇੱਕ ਕੱਲ ਆਇਆ ਵੀ ਸੀ, ਕੁੱਟਿਆ ਤਾਂ ਮੈਂ ਨਹੀਂ ਛੱਡ ਦਿੱਤਾ ਉਹਨੂੰ। ਘੋੜਿਆ ਘਾਰਿਆਂ ਨੂੰ ਇੰਨਾ ਕਹਿ ਦਿੱਤਾ ਕਿ ਤੂੰ ਕਿਸੇ ਪਿਓ ਦਾ ਨਹੀਂ। ਉਹ ਦਾੜ੍ਹੀ ਰੱਖ ਕੇ, ਪੱਗ ਬੰਨ੍ਹ ਕੇ ਸਿੱਖਾਂ ਦੀ ਸੀਆਈਡੀ ਲੈਣ ਆਇਆ, ਕਿਸੇ ਮੋਨੇ ਨੂੰ ਕੋਲ ਸੀਆਈਡੀ ਲਵੇ। ਬਦਕਿਸਮਤੀ ਸਾਡੀ ਇਹ ਹੈ ਕਿ ਉਹ।